ਮੈਂ ਨਾ ਬਹੁਤ ਵਾਰ ਔਰਤਾਂ ਤੋਂ ਸੁਣਿਆ, ਉਹ ਕਹਿੰਦੀਆਂ ਨੇ ਸਫੇਦ ਪਾਣੀ ਦੀ ਅ, ਜਿਹੜੀ ਪ੍ਰੋਬਲਮ ਆ, ਉਹ ਤਾਂ ਨਾਰਮਲ ਆ, ਲੋਕ ਇਹਨੂੰ ਹਊਆ ਬਣਾਈ ਬੈਠੇ ਨੇ। ਕੀ ਇਹ ਸੱਚੀ ਮੁੱਚੀ ਨਾਰਮਲ ਚੀਜ਼ ਆ?
ਜੀ ਬਿਲਕੁਲ, ਇਹ ਬਿਲਕੁਲ ਨਾਰਮਲ ਚੀਜ਼ ਨਹੀਂ ਹੈ। ਇਹ ਬੈਕਟੀਰੀਅਲ ਇਨਫੈਕਸ਼ਨ ਕਰਕੇ ਪ੍ਰੋਬਲਮ ਹੁੰਦੀ ਹੈ। ਹਾਈਜੀਨ ਨਹੀਂ ਮੇਨਟੇਨ ਕਰਦੀ ਲੇਡੀਜ਼ ਆਪਣਾ। ਜਿਹੜੀ ਪਿੰਡਾਂ ਦੀਆਂ ਔਰਤਾਂ ਨੇ, ਉਹ ਆਪਣਾ ਅ, ਮਤਲਬ ਆਪਣੇ ਜਿਹੜੇ ਅੰਡਰਗਾਰਮੈਂਟਸ ਨੂੰ ਲੈ ਕੇ ਰੈਗੂਲਰ ਚੇਂਜ ਨਹੀਂ ਕਰਦੀ ਹੈ। ਕਾਟਨ ਦੇ ਅੰਡਰਗਾਰਮੈਂਟਸ ਪਾਣੇ ਚਾਹੀਦੇ ਹੈ। ਇਸ ਵਿੱਚ ਅ, ਗਰਮੀ ਦਾ ਹੁਣ ਸੀਜ਼ਨ ਆ ਰਿਹਾ ਹੈ, ਫੈਸ਼ਨ ਦੇ ਅ, ਪੱਖੋਂ ਆਪਾਂ ਭੱਜਦੇ ਹਾਂ, ਆਪਾਂ ਸਿਲਕ ਲੈ ਲਈਏ, ਇਹ ਲੈ ਲਈਏ, ਪਰ ਜਿਹੜੀ ਸਾਡੀ ਬਾਡੀ ਦੀ ਰਿਕੁਆਇਰਮੈਂਟ ਹੈ, ਕਾਟਨ ਸਾਨੂੰ ਚਾਹੀਦਾ ਹੈ। ਇੱਕ ਹੁੰਦਾ ਯੋਨੀ ਦਾ ਜਿਹੜਾ ਪੀਐਚ ਹੈ, ਉਹਨੂੰ ਸਾਨੂੰ ਮੇਨਟੇਨ ਕਰਨਾ ਚਾਹੀਦਾ ਹੈ। ਤੇ ਉਹ ਲੇਡੀਜ਼ ਜਿਹੜੀ ਪਿੰਡਾਂ ਦੀ ਹੈ, ਅੱਜਕੱਲ ਸ਼ਹਿਰ ਦੀ ਵੀ ਉਹ ਫੈਸ਼ਨ ਪਿੱਛੇ ਭੱਜਦੀ ਹੈ, ਤੇ ਪੀਐਚ ਜਿਹੜਾ ਜਦੋਂ ਵੀ ਵਿਗੜਦਾ ਉਧਰ ਦਾ, ਤੇ ਉਹ ਪੀਐਚ ਜਦੋਂ ਵਿਗੜਦਾ, ਇੱਕ ਬੇਸਿਕ ਚੀਜ਼ ਹੁੰਦੀ ਹੈ, ਉਹ ਜਦੋਂ ਵੀ ਵਿਗੜੂਗਾ ਤੇ ਉੱਥੇ ਯੋਨੀ ਮਾਰਗ ਤੋਂ ਬਹੁਤ ਜ਼ਿਆਦਾ ਸਫੇਦ ਪਾਣੀ ਆਊਗਾ, ਸਮੈਲ ਆਊਗੀ, ਖਾਰਿਸ਼ ਹੋ ਜਾਂਦੀ ਹੈ ਤੇ ਗਰਭਾਸ਼ਯ ਵਿੱਚ ਜਿਹੜਾ ਬੱਚਾਦਾਨੀ ਹੈ, ਉੱਥੇ ਹੌਲੀ ਹੌਲੀ ਕਰਕੇ ਸੂਜਨ ਪੈਦਾ ਪੈਦਾ ਹੋ ਜਾਂਦੀ ਹੈ। ਤੇ ਜਦੋਂ ਇਹ ਪ੍ਰੋਬਲਮ ਆਪਾਂ ਇਗਨੋਰ ਕਰਦੇ ਹਾਂ, ਤੇ ਹੌਲੀ ਹੌਲੀ ਉਹ ਸਾਲ ਦੋ ਸਾਲ ਵਿੱਚ ਵੱਧ ਕੇ ਟਿਊਮਰ ਚ ਕਨਵਰਟ ਹੋ ਜਾਂਦੀ ਹੈ। ਇਸ ਲਈ ਮੈਂ ਤਾਂ ਔਰਤਾਂ ਨੂੰ ਇਹੀ ਕਹਾਂਗੀ ਕਿ ਵੀ ਆਪਣੀ ਸਫੇਦ ਪਾਣੀ ਦੀ ਜਿਹੜੀ ਪ੍ਰੋਬਲਮ ਹੈ, ਪੀਸੀਓਡੀ ਵਰਗੀ ਪ੍ਰੋਬਲਮਸ ਹੈ, ਇਹਨਾਂ ਨੂੰ ਪਲੀਜ਼ ਤੁਸੀਂ ਇਗਨੋਰ ਨਾ ਕਰੋ।
ਪਰ ਇਹਦਾ ਸੋਲੂਸ਼ਨ ਵੀ ਕੀ ਹੈ? ਉਹ ਕਹਿੰਦੀਆਂ ਨੇ ਕਿ ਠੀਕ ਆ, ਅਸੀਂ ਦੱਸ ਦਿੰਦੇ ਆ, ਕਿ ਉਹ ਕਹਿੰਦੀਆਂ ਵੀ ਅਸੀਂ ਸਾਨੂੰ ਇਹ ਹੈਗੀ ਆ ਪ੍ਰੋਬਲਮ, ਫਿਰ ਇਹਦਾ ਸੋਲੂਸ਼ਨ ਕੀ ਆ?
ਉਹ ਸੋਲੂਸ਼ਨ ਇਹੋ ਜਿਹਾ ਹੈ, ਇਹੋ ਜਿਹੀ ਜੜੀ ਬੂਟੀਆਂ ਨਾਲ ਤਿਆਰ ਕੀਤਾ ਗਿਆ ਹੈ ਕਿ ਉਹ ਉੱਥੇ ਦੀ ਸੂਜਨ ਨੂੰ ਐਂਟੀ ਇਨਫਲੇਮੇਟਰੀ ਕੰਮ ਕਰਦਾ ਹੈ, ਮਤਲਬ ਸੂਜਨ ਨੂੰ ਕੰਮ ਕਰਦਾ ਹੈ। ਇੱਕ ਐਂਟੀਆਕਸੀਡੈਂਟ, ਸਭ ਤੋਂ ਵਧੀਆ ਐਂਟੀਆਕਸੀਡੈਂਟ ਦਾ ਕੰਮ ਕਰਦਾ, ਉੱਥੇ ਜਿੰਨੀ ਵੀ ਸੂਜਨ ਹੈ, ਰਸਾਇਣ ਦਾ ਕੰਮ ਕਰਦਾ ਹੈ।
ਪਰ ਔਰਤਾਂ ਤਾਂ ਸਿਰਫ ਆਪਣੇ ਪਰਿਵਾਰ ਦੇ ਇੱਕ ਜੀ ਨੂੰ ਦੱਸਣ ਤੋਂ ਘਬਰਾਉਂਦੀਆਂ ਨੇ ਕਿ ਭਾਈ ਮੈਨੂੰ ਸਫੇਦ ਪਾਣੀ ਦੀ ਸਮੱਸਿਆ ਹੈ ਜੀ, ਮੈਨੂੰ ਲਕੋਰੀਆ ਦੀ ਸਮੱਸਿਆ ਹੈ, ਪੀਸੀਓਡੀ ਦੀ ਸਮੱਸਿਆ ਹੈ, ਜਾਂ ਮੇਰੇ ਪੇਟ 'ਚ ਕੋਈ ਇਨਫੈਕਸ਼ਨ ਹੈ, ਮੇਰੇ ਖੂਨ 'ਚ ਕੋਈ ਇਨਫੈਕਸ਼ਨ ਹੈ। ਫਿਰ ਉਹ ਖੁੱਲ ਕੇ ਕਿੱਦਾਂ ਦੱਸਣ? ਉਹ ਕਿਵੇਂ ਦੱਸਣ ਤੁਹਾਡੇ ਕੋਲ ਜੇ ਆਉਣ ਤੇ ਉਹ ਕਿਵੇਂ ਦੱਸਣ ਕਿ ਭਾਈ ਨਹੀਂ, ਮੈਨੂੰ ਇਹ ਬਿਮਾਰੀ ਹੈਗੀ ਹੈ?
ਸੈਕਸ ਵਰਗੀ ਪ੍ਰੋਬਲਮ ਜਿਹੜੀ ਹੁੰਦੀ ਹੈ, ਲੇਡੀਜ਼ ਬਹੁਤ ਜ਼ਿਆਦਾ ਸਫਰ ਕਰਦੀ ਹੈ। ਸੈਕਸ ਤੋਂ ਬਾਅਦ ਲੇਡੀਜ਼ ਨੂੰ ਬਹੁਤ ਜ਼ਿਆਦਾ ਦਰਦ ਹੁੰਦਾ ਹੈ ਤੇ ਉਹ ਇੱਕ ਸਭ ਤੋਂ ਵੱਡੀ ਪ੍ਰੋਬਲਮ ਹੈ ਜਿਹੜੀ ਕਿ ਲੇਡੀ ਦੱਸਦੀ ਨਹੀਂ ਹੈ। ਤੇ ਮੈਂ ਉਹਨਾਂ ਨੂੰ ਕਹੂੰਗੀ, ਤੁਸੀਂ ਸ਼ਰਮਾਓ ਨਾ, ਸੰਗੋ ਨਾ, ਇਸ 'ਚ ਕੋਈ ਵੀ ਇਦਾਂ ਦੀ ਗੱਲ ਨਹੀਂ ਹੈਗੀ। ਤੁਸੀਂ ਸਾਡੇ ਕੋਲ ਜਿਹੜਾ ਨੰਬਰ ਫਲੈਸ਼ ਹੋਇਆ, ਉਸ ਨੰਬਰ ਤੇ ਕਾਲ ਕਰਕੇ ਮੇਰੇ ਨਾਲ ਸੰਪਰਕ ਕਰ ਸਕਦੇ ਹੋ।
ਸਤਿ ਸ਼੍ਰੀ ਅਕਾਲ, ਤੁਸੀਂ ਜੁੜ ਚੁੱਕੇ ਹੋ NATION POST ਦੇ ਨਾਲ। ਬਹੁਤ ਵਾਰ ਔਰਤ ਜਿਹੜੀ ਹੈ, ਉਹ ਹਰ ਇੱਕ ਦੇ ਕੰਮ ਆਉਂਦੀ ਹੈ। ਔਰਤ ਘਰ ਦੇ ਵਿੱਚ ਨਾ ਹੋਵੇ ਤੇ ਘਰ ਸੁੰਨਾ ਲੱਗਦਾ ਹੈ। ਪਰ ਕੀ ਕਦੀ ਸੋਚਿਆ ਹੈ ਕਿ ਔਰਤ ਦੇ ਅੰਦਰਲੀਆਂ ਜਿਹੜੀਆਂ ਬਿਮਾਰੀਆਂ ਨੇ, ਉਸ ਬਾਰੇ ਔਰਤ ਕਿੰਨਾ ਕੁ ਗੱਲਬਾਤ ਕਰਦੀ ਹੈ, ਉਸ ਨੂੰ ਸੁਣਨ ਵਾਲਾ ਕੌਣ ਹੈ? ਉਸ ਦੇ ਬਾਰੇ ਗੱਲਬਾਤ ਕਰਾਂਗੇ। ਮੇਰੇ ਨਾਲ ਮੌਜੂਦ ਨੇ ਡਾਕਟਰ ਨੈਂਸੀ।
ਮੈਮ, ਜਿਵੇਂ ਮੈਂ ਸ਼ੁਰੂਆਤ ਕੀਤੀ ਕਿ ਔਰਤ ਹਰ ਇੱਕ ਦੀ ਪ੍ਰੋਬਲਮ ਸੁਣਦੀ ਹੈ, ਉਹ ਆਪਣੇ ਬੇਟੇ ਦੀ ਪ੍ਰੋਬਲਮ ਵੀ ਸੁਣ ਸਕਦੀ ਹੈ, ਆਪਣੀ ਬੇਟੀ ਦੀ ਵੀ ਸੁਣ ਸਕਦੀ ਹੈ, ਆਪਣੇ ਹਸਬੰਡ ਦੀ ਸੁਣਦੀ ਹੈ, ਸਭ ਦੀ ਸੁਣਦੀ ਹੈ ਨਾ। ਉਸ ਦੀ ਪ੍ਰੋਬਲਮ ਬਹੁਤ ਵਾਰ ਸੁਣਨ ਵਾਲਾ ਕੋਈ ਹੁੰਦਾ ਨਹੀਂ, ਉਹਦੀ ਅੰਦਰਲੀ ਜਿਹੜੀ ਬਿਮਾਰੀ ਹੈ ਉਸ ਨੂੰ ਐਕਸਪਲੇਨ ਹੀ ਨਹੀਂ ਕਰ ਪਾਉਂਦੀ।
ਜੀ ਬਿਲਕੁਲ। ਔਰਤ ਦੇਖੋ ਇੱਕ ਦਿਨ ਵੀ ਬਿਮਾਰ ਹੋ ਜਾਵੇ, ਘਰ ਦੀ ਰੋਟੀ ਨਹੀਂ ਬਣਦੀ ਤੇ ਬਹੁਤ ਔਖਾ ਹੋ ਜਾਂਦਾ ਹੈ ਘਰ ਦੇ ਸਾਰੇ ਮੈਂਬਰਸ ਲਈ, ਬੇਟਾ ਹੋਵੇ, ਬੇਟੀ ਹੋਵੇ, ਹਸਬੰਡ ਹੋਵੇ, ਸਾਰੇ ਪਰੇਸ਼ਾਨ ਹੋ ਜਾਂਦੇ ਆ, ਕਿਉਂਕਿ ਔਰਤ ਸਾਰਿਆਂ ਲਈ ਸਭ ਕੁਝ ਕਰਦੀ ਹੈ, ਪਰ ਆਪਣੀ ਜਿਹੜੀ ਪ੍ਰੋਬਲਮਸ ਹੈ, ਅੰਦਰਲੀ ਪ੍ਰੋਬਲਮਸ, ਜਿਵੇਂ ਕਿ ਆਪਾਂ ਕਹਿ ਸਕਦੇ ਹਾਂ ਸਫੇਦ ਪਾਣੀ ਦੀ ਪ੍ਰੋਬਲਮ, ਪੀਸੀਓਡੀ ਵਰਗੀ ਪ੍ਰੋਬਲਮਸ, ਦਿਮਾਗ ਦੀ ਸਟ੍ਰੈਸ ਦੀ ਪ੍ਰੋਬਲਮਸ, ਜਿਹਦੇ ਕਰਕੇ ਵੈਜਾਈਨਾ, ਯੋਨੀ ਮਾਰਗ ਦੀ ਪ੍ਰੋਬਲਮਸ, ਬੱਚੇਦਾਨੀ ਦੀ ਪ੍ਰੋਬਲਮਸ ਇੰਨੀ ਜ਼ਿਆਦਾ ਅੱਜਕੱਲ ਵੱਧ ਗਈ ਹੈ ਤੇ ਬਹੁਤ ਜ਼ਿਆਦਾ ਔਰਤਾਂ ਸਫਰ ਕਰ ਰਹੀਆਂ, ਪਰੇਸ਼ਾਨ ਹੋ ਰਹੀਆਂ ਤੇ ਅੰਦਰੋਂ ਅੰਦਰੋਂ ਘੁੱਟ ਕੇ ਆਪਣੀ ਬਿਮਾਰੀ ਨੂੰ ਵਧਾਈ ਜਾ ਰਹੀ ਹੈ।
ਹੂੰ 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 ਮੈਂ ਨਾ ਬਹੁਤ ਵਾਰ ਔਰਤਾਂ ਤੋਂ ਸੁਣਿਆ, ਉਹ ਕਹਿੰਦੀਆਂ ਨੇ ਸਫੇਦ ਪਾਣੀ ਦੀ ਜਿਹੜੀ ਪ੍ਰੋਬਲਮ ਆ ਉਹ ਤਾਂ ਨਾਰਮਲ ਆ, ਲੋਕ ਇਸ ਨੂੰ ਹਊਆ ਬਣਾਈ ਬੈਠੇ ਨੇ। ਕੀ ਇਹ ਸੱਚੀ ਮੁੱਚੀ ਨਾਰਮਲ ਚੀਜ਼ ਆ?
ਜੀ ਬਿਲਕੁਲ, ਇਹ ਬਿਲਕੁਲ ਨਾਰਮਲ ਚੀਜ਼ ਨਹੀਂ ਹੈ।
ਹੂੰ
ਇਹ ਬੈਕਟੀਰੀਅਲ ਇਨਫੈਕਸ਼ਨ ਕਰਕੇ ਪ੍ਰੋਬਲਮ ਹੁੰਦੀ ਹੈ। ਹਾਈਜੀਨ ਨਹੀਂ ਮੇਨਟੇਨ ਕਰਦੀ ਲੇਡੀਜ਼ ਆਪਣਾ, ਜਿਹੜੀ ਪਿੰਡਾਂ ਦੀਆਂ ਔਰਤਾਂ ਨੇ ਉਹ ਆਪਣਾ ਮਤਲਬ ਆਪਣੇ ਜਿਹੜੇ ਅੰਡਰਗਾਰਮੈਂਟਸ ਨੂੰ ਲੈ ਕੇ ਰੈਗੂਲਰ ਚੇਂਜ ਨਹੀਂ ਕਰਦੀ ਹੈ। ਕਾਟਨ ਦੇ ਅੰਡਰਗਾਰਮੈਂਟਸ ਪਾਣੇ ਚਾਹੀਦੇ ਆ ਇਸ ਵਿੱਚ। ਗਰਮੀ ਦਾ ਹੁਣ ਸੀਜ਼ਨ ਆ ਰਿਹਾ ਹੈ, ਫੈਸ਼ਨ ਦੇ ਪੱਖੋਂ ਆਪਾਂ ਭੱਜਦੇ ਆਂ, ਆਪਾਂ ਸਿਲਕ ਲੈ ਲਈਏ, ਇਹ ਲੈ ਲਈਏ, ਪਰ ਜਿਹੜੀ ਸਾਡੀ ਬਾਡੀ ਦੀ ਰਿਕੁਆਇਰਮੈਂਟ ਹੈ, ਕਾਟਨ ਸਾਨੂੰ ਚਾਹੀਦਾ ਹੈ। ਹਾਈਜੀਨ ਇੱਕ ਹੁੰਦਾ ਯੋਨੀ ਦਾ ਜਿਹੜਾ ਪੀਐਚ ਹੈ ਉਹਨੂੰ ਸਾਨੂੰ ਮੇਨਟੇਨ ਕਰਨਾ ਚਾਹੀਦਾ ਹੈ। ਤੇ ਉਹ ਲੇਡੀਜ਼ ਜਿਹੜੀ ਪਿੰਡਾਂ ਦੀ ਹੈ, ਅੱਜਕੱਲ ਸ਼ਹਿਰ ਦੀ ਵੀ, ਉਹ ਫੈਸ਼ਨ ਪਿੱਛੇ ਭੱਜਦੀ ਹੈ, ਤੇ ਪੀਐਚ ਜਿਹੜਾ ਜਦੋਂ ਵੀ ਵਿਗੜਦਾ ਉਧਰ ਦਾ, ਤੇ ਉਹ ਪੀਐਚ ਜਦੋਂ ਵਿਗੜਦਾ, ਇੱਕ ਬੇਸਿਕ ਚੀਜ਼ ਹੁੰਦੀ ਹੈ, ਉਹ ਜਦੋਂ ਵੀ ਵਿਗੜੂਗਾ ਤੇ ਉੱਥੇ ਯੋਨੀ ਮਾਰਗ ਤੋਂ ਬਹੁਤ ਜ਼ਿਆਦਾ ਸਫੇਦ ਪਾਣੀ ਆਊਗਾ, ਸਮੈਲ ਆਊਗੀ, ਖਾਰਿਸ਼ ਹੋ ਜਾਂਦੀ ਹੈ ਤੇ ਗਰਭਾਸ਼ਯ ਵਿੱਚ ਜਿਹੜਾ ਬੱਚਾਦਾਨੀ ਹੈ ਉੱਥੇ ਹੌਲੀ ਹੌਲੀ ਕਰਕੇ ਸੂਜਨ ਪੈਦਾ ਪੈਦਾ ਹੋ ਜਾਂਦੀ ਹੈ।
ਹਾਂ
ਤੇ ਜਦੋਂ ਇਹ ਪ੍ਰੋਬਲਮ ਆਪਾਂ ਇਗਨੋਰ ਕਰਦੇ ਹਾਂ ਤੇ ਹੌਲੀ ਹੌਲੀ ਉਹ ਸਾਲ ਦੋ ਸਾਲ ਵਿੱਚ ਵੱਧ ਕੇ ਟਿਊਮਰ ਚ ਕਨਵਰਟ ਹੋ ਜਾਂਦੀ ਹੈ।
ਹਾਂ
ਤੇ ਇਸ ਲਈ ਮੈਂ ਤਾਂ ਔਰਤਾਂ ਨੂੰ ਇਹੀ ਕਵਾਂਗੀ ਕਿ ਵੀ ਆਪਣੀ ਸਫੇਦ ਪਾਣੀ ਦੀ ਜਿਹੜੀ ਪ੍ਰੋਬਲਮ ਹੈ, ਪੀਸੀਓਡੀ ਵਰਗੀ ਪ੍ਰੋਬਲਮਸ ਹੈ, ਇਹਨਾਂ ਨੂੰ ਪਲੀਜ਼ ਤੁਸੀਂ ਇਗਨੋਰ ਨਾ ਕਰੋ।
ਪਰ ਇਹਦਾ ਸੋਲੂਸ਼ਨ ਵੀ ਕੀ ਹੈ? ਉਹ ਕਹਿੰਦੀਆਂ ਨੇ ਕਿ ਠੀਕ ਆ, ਅਸੀਂ ਦੱਸ ਦਿੰਨੇ ਆ, ਕਿ ਉਹ ਕਹਿੰਦੀਆਂ ਵੀ ਅਸੀਂ ਸਾਨੂੰ ਇਹ ਹੈਗੀ ਆ ਪ੍ਰੋਬਲਮ, ਪਰ ਇਹਦਾ ਸੋਲੂਸ਼ਨ ਕੀ ਆ?
ਦੇਖੋ, ਅਸੀਂ ਜਿਹੜਾ ਉਹਦੇ ਲਈ ਸੋਲੂਸ਼ਨ ਤਿਆਰ ਕੀਤਾ ਹੈ ਨਾ, ਉਹ ਸੋਲੂਸ਼ਨ ਇਹੋ ਜਿਹਾ ਹੈ ਤੇ ਇਹੋ ਜਿਹੀ ਜੜੀ ਬੂਟੀਆਂ ਨਾਲ ਤਿਆਰ ਕੀਤਾ ਗਿਆ ਹੈ ਕਿ ਉਹ ਉੱਥੇ ਦੀ ਸੂਜਨ ਨੂੰ ਐਂਟੀ ਇਨਫਲੇਮੇਟਰੀ ਕੰਮ ਕਰਦਾ ਹੈ, ਮਤਲਬ ਸੂਜਨ ਨੂੰ ਕੰਮ ਕਰਦਾ ਹੈ।
ਹੂੰ ਹੂੰ
ਇੱਕ ਐਂਟੀਆਕਸੀਡੈਂਟ, ਸਭ ਤੋਂ ਵਧੀਆ ਐਂਟੀਆਕਸੀਡੈਂਟ ਦਾ ਕੰਮ ਕਰਦਾ, ਉੱਥੇ ਜਿੰਨੀ ਵੀ ਸੂਜਨ ਹੈ, ਰਸਾਇਣ ਦਾ ਕੰਮ ਕਰਦਾ ਹੈ।
ਤੇ ਜਿੰਨੀ ਵੀ ਸਫੇਦ ਪਾਣੀ 'ਚ ਸਮੈਲ ਆਉਂਦੀ ਹੈ, ਜ਼ਿਆਦਾ ਸਤਰਾਵ ਹੁੰਦਾ ਹੈ, ਸੂਜਨ ਹੈ, ਇਹ ਸਾਰੀ ਪ੍ਰੋਬਲਮਸ ਕਵਰ ਕਰਦਾ ਹੈ। ਤੇ ਸਭ ਤੋਂ ਵੱਡੀ ਗੱਲ, ਪ੍ਰੋਬਲਮ ਨੂੰ ਅੱਗੇ ਵਧਣ ਨਹੀਂ ਦਊਗਾ, ਉੱਥੇ ਹੀ ਰੋਕ ਦੇਣਾ ਉਸਨੇ।
ਰੋਕ ਦਊਗਾ, ਹਨਾ?
ਤੇ ਨਾਲ ਦੀ ਨਾਲ ਕੈਲਸ਼ੀਅਮ ਦੀ ਘਾਟ ਨੂੰ ਵੀ ਦੂਰ ਕਰੂਗਾ, ਜਿਹਦੇ ਕਰਕੇ ਗੋਡਿਆਂ 'ਚ ਦਰਦ ਹੁੰਦੀ ਹੈ।
ਹੂੰ ਅੱਛਾ, ਔਰਤ ਨਾ ਜਿੱਦਾਂ ਹੁਣ ਇਹ ਜਿਹੜੀਆਂ ਸਮੱਸਿਆਵਾਂ ਨੇ, ਹਨਾ, ਅਸੀਂ ਤਾਂ ਚਲੋ ਖੁੱਲ ਕੇ ਗੱਲ ਕਰ ਰਹੇ ਹਾਂ, ਹਨਾ, ਲੱਖਾਂ ਲੋਕ ਇਸ ਨੂੰ ਦੇਖਣਗੇ, ਪਰ ਔਰਤਾਂ ਤਾਂ ਸਿਰਫ ਆਪਣੇ ਪਰਿਵਾਰ ਦੇ ਇੱਕ ਜੀ ਨੂੰ ਦੱਸਣ ਤੋਂ ਘਬਰਾਉਂਦੀਆਂ ਨੇ ਕਿ ਭਾਈ ਮੈਨੂੰ ਸਫੇਦ ਪਾਣੀ ਦੀ ਸਮੱਸਿਆ ਹੈ ਜੀ, ਮੈਨੂੰ ਲਕੋਰੀਆ ਦੀ ਸਮੱਸਿਆ ਹੈ, ਪੀਸੀਓਡੀ ਦੀ ਸਮੱਸਿਆ ਹੈ, ਜਾਂ ਮੇਰੇ ਪੇਟ 'ਚ ਕੋਈ ਇਨਫੈਕਸ਼ਨ ਹੈ, ਮੇਰੇ ਖੂਨ 'ਚ ਕੋਈ ਇਨਫੈਕਸ਼ਨ ਹੈ। ਫਿਰ ਉਹ ਖੁੱਲ ਕੇ ਕਿੱਦਾਂ ਦੱਸਣ, ਉਹ ਕਿਵੇਂ ਦੱਸਣ? ਤੁਹਾਡੇ ਕੋਲ ਜੇ ਆਉਣ ਤੇ ਉਹ ਕਿਵੇਂ ਦੱਸਣ ਕਿ ਭਾਈ ਨਹੀਂ, ਮੈਨੂੰ ਇਹ ਬਿਮਾਰੀ ਹੈਗੀ ਆ?
ਜੀ ਦੇਖੋ, ਇਸ ਤੋਂ ਸਭ ਤੋਂ ਵੱਡੀਆ ਜਿਹੜਾ ਜ਼ਰੀਆ ਹੈ ਨਾ, ਉਹ ਮੀਡੀਆ ਹੈ। ਤੁਸੀਂ ਇਹਦਾ ਜ਼ਰੀਆ ਹੋ।
ਹੂੰ
ਮੈਂ ਸਾਰੀ ਪੇਸ਼ੈਂਟਸ ਨੂੰ, ਜਿੰਨੀ ਵੀ ਔਰਤਾਂ ਨੇ ਸਫੇਦ ਪਾਣੀ ਦੀ ਪ੍ਰੋਬਲਮ, ਪੀਸੀਓਡੀ ਦੀ ਪ੍ਰੋਬਲਮ, ਗਰਭਾਸ਼ਯ ਦੀ, ਬੱਚੇਦਾਨੀ ਦੀ ਜਿੰਨੀ ਵੀ ਪ੍ਰੋਬਲਮਸ ਨੇ, ਵੈਜੀਨਾਈਟਿਸ ਵਰਗੀ, ਯੋਨੀ ਮਾਰਗ ਤੇ ਸੂਜਨ, ਖਾਰਿਸ਼, ਈਵਨ ਦੀ ਸੈਕਸ ਵਰਗੀ ਪ੍ਰੋਬਲਮ ਜਿਹੜੀ ਹੁੰਦੀ ਹੈ, ਲੇਡੀਜ਼ ਬਹੁਤ ਜ਼ਿਆਦਾ ਸਫਰ ਕਰਦੀ ਹੈ। ਸੈਕਸ ਤੋਂ ਬਾਅਦ ਲੇਡੀਜ਼ ਨੂੰ ਬਹੁਤ ਜ਼ਿਆਦਾ ਦਰਦ ਹੁੰਦਾ ਹੈ ਤੇ ਉਹ ਇੱਕ ਸਭ ਤੋਂ ਵੱਡੀ ਪ੍ਰੋਬਲਮ ਹੈ ਜਿਹੜੀ ਕਿ ਲੇਡੀ ਦੱਸਦੀ ਨਹੀਂ ਹੈ।
ਹੂੰ ਹੂੰ
ਤੇ ਮੈਂ ਉਹਨਾਂ ਨੂੰ ਕਹੂੰਗੀ, ਤੁਸੀਂ ਸਰਮਾਓ ਸ਼ਰਮਾਓ ਨਾ, ਸੰਗੋ ਨਾ, ਇਸ 'ਚ ਕੋਈ ਵੀ ਇਦਾਂ ਦੀ ਗੱਲ ਨਹੀਂ ਹੈਗੀ। ਤੁਸੀਂ ਸਾਡੇ ਕੋਲ ਜਿਹੜਾ ਨੰਬਰ ਫਲੈਸ਼ ਹੋ ਰਿਹਾ, ਉਸ ਨੰਬਰ ਤੇ ਕਾਲ ਕਰਕੇ ਮੇਰੇ ਨਾਲ ਸੰਪਰਕ ਕਰ ਸਕਦੇ ਹੋ।
ਹੂੰ।
ਆਪਣੀ ਜਿੰਨੀ ਵੀ ਪ੍ਰੋਬਲਮ ਹੈ ਮੈਨੂੰ ਦੱਸੋ। ਤੇ ਉਹਦੇ ਲਈ ਇੱਕ ਦਵਾਈ ਇਹੋ ਜਿਹੀ ਹੈ ਜੋ ਲੀਕੋਪਲੈਕਸ ਟੈਬਲੇਟ ਤੇ ਪਾਊਡਰ।
ਮੈਂ ਉਹੀ ਕਹਿਣ ਲੱਗੀ ਸੀ, ਮੈਂ ਕਿਹਾ ਤੁਸੀਂ ਸਸਪੈਂਸ ਨਾ ਕ੍ਰੀਏਟ ਕਰੋ, ਮੈਂ ਤੇ ਇਹ ਦਵਾਈ ਬਾਰੇ ਵੀ ਜ਼ਰੂਰ ਦੱਸੋ ਕਿ ਇਹ ਮਤਲਬ ਇਹ ਤੁ- ਦਵਾਈ ਕਿਵੇਂ ਕੰਮ ਕਰੇਗਾ, ਇਹ ਕਿਵੇਂ ਸਰੀਰ ਦੇ ਵਿੱਚ ਜਾਏਗਾ, ਇਹਨੂੰ ਕਿਵੇਂ ਲੈਣਾ ਹੈ ਤੇ ਇਹਨੂੰ ਕੀ ਕਿਹੜੀਆਂ ਕਿਹੜੀਆਂ ਔਰਤਾਂ ਲੈ ਸਕਦੀਆਂ ਨੇ?
ਹਾਂ। ਜੇ ਦੇਖੀਏ, ਲੀਕੋਪਲੈਕਸ ਟੈਬਲੇਟ ਤੇ ਪਾਊਡਰ ਇਹ ਦਵਾਈ ਹੈ, ਇੱਕ ਪਾਊਡਰ ਹੈ, ਇੱਕ ਦਵਾਈ ਹੈ, ਸੌ ਪਰਸੈਂਟ ਨੈਚੁਰਲ ਹੈ, ਆਯੁਰਵੈਦਿਕ ਹੈ ਤੇ ਬਾਡੀ ਲਈ ਬਹੁਤ ਜ਼ਿਆਦਾ ਫਾਇਦੇਮੰਦ ਹੈ ਤੇ ਸਵੇਰੇ ਸ਼ਾਮ ਇਸ ਨੂੰ ਲੈਣਾ ਹੈ।
ਹੂੰ। ਹੂੰ। ਹੂੰ
ਇਸ ਦਾ ਜਿਹੜਾ ਕੋਰਸ ਹੈ, ਉਹ ਤਿੰਨ ਮਹੀਨੇ ਦਾ ਕੋਰਸ ਹੈ।
ਹੂੰ
ਕੋਰਸ ਤੁਸੀਂ ਚੰਗੀ ਤਰ੍ਹਾਂ ਪੂਰਾ ਕਰੋ, ਸਵੇਰੇ ਸ਼ਾਮ ਇਸ ਨੂੰ ਲਵੋ ਤੇ ਤੁਹਾਡੀ ਜਿੰਨੀ ਵੀ ਗਰਭਾਸ਼ਯ ਦੀ, ਬੱਚੇਦਾਨੀ ਦੀ ਪ੍ਰੋਬਲਮ ਹੈ, ਯੋਨੀ ਮਾਰਗ ਦੀ ਪ੍ਰੋਬਲਮ ਹੈ, ਕੋਈ ਵੀ ਪ੍ਰੋਬਲਮ ਹੈ, ਮਹੀਨਾ ਘੱਟ ਆਉਂਦਾ ਹੈ, ਜ਼ਿਆਦਾ ਆਉਂਦਾ ਹੈ, ਸਾਰੀ ਪ੍ਰੋਬਲਮ।
ਹੂੰ ਮਤਲਬ ਹੂੰ। ਮਤਲਬ ਇਹਨੂੰ ਪੀਰੀਅਡਸ ਦੀ ਪ੍ਰੋਬਲਮ ਵੀ ਜਿਨ੍ਹਾਂ ਨੂੰ ਹੈਗੀ ਆ, ਜਿੱਦਾਂ ਮੈਨੂੰ ਕਈ ਮੈਂ ਸੁਣਿਆ, ਉਹ ਮੈਨੂੰ ਕਹਿੰਦੇ ਵੀ ਸਾਡੇ ਪੀਰੀਅਡਸ ਤਾਂ ਸਾਨੂੰ ਚਾਲੀ ਦਿਨ ਬਾਅਦ, ਪੰਤਾਲੀ ਬਾ- ਦਿਨ ਬਾਅਦ ਜਿਹੜੇ ਨੇ ਹੁੰਦੇ ਨੇ, ਜਾਂ ਕਹਿ ਦਿੰਦੇ ਕਈ ਜੀ ਸਾਨੂੰ ਤਾਂ ਪੀਰੀਅਡ ਸਿਰਫ ਪੰਦਰਾਂ ਦਿਨ ਦੇ ਬਾਅਦ ਦੁਬਾਰਾ ਰਿਪੀਟ ਹੋ ਜਾਂਦਾ ਹੈ। ਮਤਲਬ ਇਹ ਸਾਰੀਆਂ ਸਮੱਸਿਆਵਾਂ ਨੂੰ ਦੂਰ ਕਰੂਗਾ?
ਜੀ, ਡੈਫੀਨਿਟਲੀ ਇਹ ਸਾਰੀ ਪ੍ਰੋਬਲਮਸ ਕਵਰ ਕਰਦਾ ਹੈ ਤੇ ਦੂਰ ਕਰਦਾ ਹੈ।
ਹੂੰ। ਹੂੰ। ਹੂੰ ਔਰਤਾਂ ਨਾ ਆਪਣੇ ਤੇ ਪੈਸਾ ਖਰਚ ਕੇ ਖਰਚ ਕੇ ਰਾਜ਼ੀ ਨਹੀਂ, ਹਨਾ? ਉਹ ਜਿੱਦਾਂ ਬਾਜ਼ਾਰ ਵੀ ਜਾਣਗੀਆਂ ਨਾ ਤੇ ਉਹ ਸੋਚਣਗੀਆਂ ਆਪਣੇ ਮੁੰਡੇ ਲਈ ਕੁਝ ਲੈ ਲਈਏ, ਹਸਬੰਡ ਲਈ ਕੁਝ ਲੈ ਲਈਏ, ਬੇਟੀ ਲਈ ਕੁਝ ਲੈ ਲਈਏ, ਆਪਣੇ ਸਰੀਰ ਤੇ ਪੈਸਾ ਖਰਚ ਕੇ ਰਾਜ਼ੀ ਨਹੀਂ। ਕਿਉਂ ਲੱਗਦਾ ਹੈ ਕਿ ਔਰਤ ਨੂੰ ਆਪਣੇ ਤੇ ਪੈਸਾ ਖਰਚਣਾ ਚਾਹੀਦਾ ਹੈ, ਆਪਣੇ ਸਰੀਰ ਦਾ ਖਾਸ ਖਿਆਲ ਰੱਖਣਾ ਚਾਹੀਦਾ ਹੈ?
ਦੇਖੋ, ਔਰਤ ਹੀ ਸਾਰਾ ਕੁਝ ਕਰਦੀ ਹੈ, ਔਰਤ ਤੋਂ ਹੀ ਦੁਨੀਆ ਚੱਲਦੀ ਹੈ।
ਹੂੰ।
ਮੇਰਾ ਇਹ ਆਪਣਾ ਮੰਨਣਾ ਹੈ ਕਿ ਸਾਰਾ ਕੁਝ ਹੀ ਔਰਤ ਜਨਰੇਟ ਕਰਦੀ, ਔਰਤ ਤੋਂ ਹੀ ਬੱਚੇ ਪੈਦਾ ਹੁੰਦੇ ਹੈ, ਸਾਰੀ ਦੁਨੀਆ ਚੱਲਦੀ ਹੈ, ਠੀਕ ਹੈ?
ਹੂੰ।
ਤੇ ਉਸ ਲਈ ਔਰਤ ਨੂੰ ਆਪਣੇ ਸਰੀਰ ਦਾ ਬਹੁਤ ਜ਼ਿਆਦਾ ਧਿਆਨ ਰੱਖਣਾ ਚਾਹੀਦਾ ਹੈ।
ਹੂੰ।
ਜੇ ਆਪਣਾ ਧਿਆਨ ਰੱਖੂਗੀ, ਆਪਣੇ ਦਿਮਾਗ ਦਾ, ਆਪਣੀ ਬਾਡੀ ਦਾ ਧਿਆਨ ਰੱਖੂਗੀ ਤੇ ਸਮਾਜ ਦਾ ਵੀ ਭਲਾ ਹੋਊਗਾ।
ਹੂੰ।
ਉਹੀ ਤਾਂ ਅ, ਜਿੱਦਾਂ ਆਪਾਂ ਆਫ ਸਕਰੀਨ ਵੀ ਗੱਲ ਕਰ ਰਹੇ ਸੀ ਕਿ ਇੱਕ ਔਰਤ ਜਦੋਂ ਬਿਮਾਰ ਹੋ ਜਾਵੇ, ਹਨਾ, ਉਹਨੂੰ ਪੁੱਛਣ ਵਾਲਾ ਕੋਈ ਨਹੀਂ ਹੁੰਦਾ। ਇਹ ਸਰੀਰ ਸਭ ਤੋਂ ਇੰਪੋਰਟੈਂਟ ਹੈ, ਚਾਹੇ ਉਹ ਔਰਤ ਹੈ, ਚਾਹੇ ਉਹ ਬੰਦਾ ਹੈ।
ਜੀ ਬਿਲਕੁਲ, ਭਾਵੇਂ ਤੁਸੀਂ ਮਰਦ ਹੋ, ਭਾਵੇਂ ਤੁਸੀਂ ਲੇਡੀ ਹੋ, ਤੁਹਾਡਾ ਜਿਹੜਾ ਸਰੀਰ ਹੈ ਉਹ ਇੱਕ ਮੰਦਿਰ ਹੈ।
ਹੂੰ। ਹੂੰ ਹੂੰ
ਇਸ ਮੰਦਿਰ ਨੂੰ ਤੁਸੀਂ ਸਾਂਭ ਕੇ ਰੱਖੋਗੇ ਤੇ ਤੁਸੀਂ ਗਾਂਹ ਅੱਗੇ ਚਲੋਗੇ।
ਹੂੰ।
ਗਾਂਹ ਤੁਹਾਨੂੰ ਤੁਸੀਂ ਜਿਹੜੀ ਦੇਖੋ ਇਹ ਪ੍ਰਾਪਰਟੀ ਤਿਆਰ ਕਰਦੇ ਹੋ, ਸਾਰਾ ਕੁਝ ਕਰਦੇ ਹੋ, ਉਹ ਕਿਸ ਲਈ ਕਰਦੇ ਹੋ?
ਹੂੰ।
ਆਪਣੇ ਲਈ।
ਹੂੰ
ਤੇ ਆਪਣੇ ਸਰੀਰ ਨੂੰ ਵਧੀਆ ਰੱਖੋ, ਆਪਣੀ ਪ੍ਰੋਬਲਮਸ ਡਾਕਟਰ ਨੂੰ ਦੱਸੋ, ਸਾਨੂੰ ਦੱਸੋ ਤੁਹਾਨੂੰ ਜਿਹੜੀ ਵੀ ਪ੍ਰੋਬਲਮ ਹੈ, ਅਸੀਂ ਉੱਥੇ ਬੈਠੇ ਆ ਤੁਹਾਡੀ ਪ੍ਰੋਬਲਮ ਸੋਲਵ ਕਰਨ ਲਈ।
ਹੂੰ ਹੂੰ। ਔਰਤ ਬਿਮਾਰ ਹੋ ਜਾਵੇ ਤਾਂ ਉਹਨੂੰ ਕੋਈ ਦੋ ਦਿਨ ਬਾਅਦ ਰੋਟੀ ਦੇ ਦੂਗਾ?
ਨਹੀਂ ਦਿੰਦਾ, ਕੋਈ ਵੀ ਨਹੀਂ ਦਿੰਦਾ।
ਨਹੀਂ ਦਿੰਦਾ।
ਨਹੀਂ ਦਿੰਦਾ, ਉਹਨੂੰ ਆਪ ਨੂੰ ਹੀ ਕਰਨਾ ਪੈਂਦਾ ਹੈ।
ਹਾਂ।
ਭਾਵੇਂ ਉਹ- ਉਹਨੂੰ ਲੂਜ਼ ਮੋਸ਼ਨਸ ਲੱਗੇ ਹੋਣ, ਪੀਰੀਅਡਸ ਹੋਣ, ਬੁਖਾਰ ਹੋਣ, ਕੋਈ ਵੀ ਤਕਲੀਫ ਹੋ, ਪਰ ਲੇਡੀ ਆਪਣਾ ਕੰਮ ਆਪ ਹੀ ਕਰਦੀ ਹੈ।
ਹਾਂ। ਤੇ ਉਹ ਫਿਰ ਜੇ ਜੇ ਬਾਹਲਾ ਅ, ਦਿਨ ਬਹਿ ਵੀ ਜਾਵੇ ਬੈੱਡ ਤੇ, ਫਿਰ ਕਹਿ ਦੇਣਗੇ ਨਖਰੇ ਕਰਦੀ ਹੈ।
ਜੀ, ਇਹੀ ਸੁਣਨੇ ਮਿਲਦਾ ਹੈ।
ਹਨਾ, ਇਹੀ ਸੁਣਨੇ ਮਿਲਦਾ ਨਾ। ਫਿਰ ਮੈਨੂੰ ਲੱਗਦਾ ਦੇਰ ਨਹੀਂ ਕਰਨੀ ਚਾਹੀਦੀ, ਫੋਨ ਘੁਮਾਉਣਾ ਚਾਹੀਦਾ ਤੇ ਹਨਾ ਆਪਣੇ ਸਰੀਰ ਦਾ ਆਪ ਖਿਆਲ ਰੱਖਣਾ ਚਾਹੀਦਾ, ਹਨਾ, ਵੀ ਜਿਹੜਾ ਨੰਬਰ ਫਲੈਸ਼ ਹੋ ਰਿਹਾ, ਤੁਸੀਂ ਉੱਤੇ ਫੋਨ ਘੁਮਾਓ, ਤੁਸੀਂ ਮੈਮ ਨਾਲ ਗੱਲ ਕਰ ਸਕਦੇ ਹੋ, ਇਹਨਾਂ ਦੀ ਟੀਮ ਦੇ ਨਾਲ ਗੱਲ ਕਰ ਸਕਦੇ ਹੋ, ਹਨਾ।
ਜੀ
ਆਪਣੇ ਸਰੀਰ ਦੀ ਬ- ਬਿਮਾਰੀਆਂ ਨੂੰ ਦੱਸੋ, ਹਰ ਇੱਕ ਬਿਮਾਰੀ ਦਾ ਇਲਾਜ ਹੈਗਾ ਹੈ, ਭਾਵੇਂ ਕੋਈ ਵੀ ਬਿਮਾਰੀ ਹੈ ਸਰੀਰ 'ਚ।
ਜੀ, ਬਿਲਕੁਲ। ਜੀ ਬਿਲਕੁਲ ਬਿਲਕੁਲ, ਸਾਰੀਆਂ ਬਿਮਾਰੀਆਂ ਦਾ ਸਾਡੇ ਕੋਲ ਇਲਾਜ ਹੈ।
ਹੂੰ।
ਤੁਸੀਂ ਸਾਨੂੰ ਇੱਕ ਫੋਨ ਕਰੋ, ਨੰਬਰ ਜਿਹੜਾ ਫਲੈਸ਼ ਹੋ ਰਿਹਾ ਉਸ ਨੰਬਰ ਤੇ ਤੁਸੀਂ ਕਾਲ ਕਰ ਸਕਦੇ ਹੋ ਤੇ ਮੇਰੇ ਨਾਲ ਕੰਸਲਟ ਕਰ ਸਕਦੇ ਹੋ, ਆਪਣੀ ਸਾਰੀ ਪ੍ਰੋਬਲਮਸ ਦੇ ਸੋਲੂਸ਼ਨ।
ਆਯੁਰਵੈਦਿਕ ਦਾ ਕੋਈ ਨੁਕਸਾਨ ਵੀ ਨਹੀਂ ਹੁੰਦਾ ਨਾ, ਇਹਨੂੰ ਕੋਈ ਵੀ ਲੈ ਸਕਦਾ?
ਜੀ ਬਿਲਕੁਲ, ਕੋਈ ਵੀ ਲੈ ਸਕਦੇ ਆ, ਸਿਰਫ ਬੱਚਿਆਂ ਦਾ ਥੋੜਾ ਜਿਹਾ ਪਰਹੇਜ਼ ਹੁੰਦਾ ਹੈ, ਬਾਕੀ ਸਾਰੇ ਜੀ, ਪ੍ਰੈਗਨੈਂਟ।
ਹੂੰ। ਇੱਕ ਪ੍ਰੈਗਨੈਂਟ ਵੂਮਨਸ ਦਾ। ਹਾਂ ਨਾ, ਵੀ ਉਹਨਾਂ ਨੂੰ ਡਾਕਟਰ ਦੀ ਸਲਾਹ ਦੇ ਨਾਲ ਉਹ ਚੀਜ਼ਾਂ ਲੈਣੀਆਂ
ਪ੍ਰੈਗਨੈਂਟ ਲੇਡੀਜ਼ ਦਾ ਤੇ ਜਿਹੜੀ ਲੈਕਟੇਟਿੰਗ ਮਦਰਸ ਹੈ, ਜਿਹੜੀ ਦੁੱਧ ਪਿਲਾਉਂਦੀਆਂ ਨਿਆਣੇ ਨੂੰ ਛੇ ਮਹੀਨੇ ਤੱਕ, ਉਹ ਇਹ ਦਵਾਈ ਨਾ ਲੈਣ।
ਹਮ। ਨਾ ਨਾ, ਹਨਾ। ਸੋ ਬਹੁਤ ਬਹੁਤ ਸ਼ੁਕਰੀਆ ਕਿ ਤੁਸੀਂ ਵੂਮਨਸ ਨੂੰ ਅਵੇਅਰ ਕਰ ਰਹੇ ਹੋ ਇਸ ਬਾਰੇ, ਕਿਉਂਕਿ ਜਿੰਨੇ ਕਿ ਅਸੀਂ ਔਰਤਾਂ ਨੂੰ ਮਿਲਦੇ ਆ ਨਾ, ਉਹ ਇੱਕ- ਇਸ ਇਹਨਾਂ ਗੱਲਾਂ ਤੋਂ ਸ਼ਰਮਾਉਂਦੀਆਂ ਬਹੁਤ ਨੇ, ਹਨਾ। ਸੋ ਤੁਸੀਂ ਅਵੇਅਰ ਕਰ ਰਹੇ ਹੋ, ਤੁਹਾਡਾ ਬਹੁਤ ਬਹੁਤ ਸ਼ੁਕਰੀਆ। ਸੋ ਜੇਕਰ ਤੁਹਾਨੂੰ ਵੀ ਸਰੀਰ ਦੇ ਵਿੱਚ ਕੋਈ ਵੀ ਰੋਗ ਹੈ, ਲੱਗਦਾ ਹੈ ਕਿ ਨਹੀਂ, ਮੈਂ ਡਾਕਟਰ ਕੋਲ ਜਾ ਕੇ ਆਪਣੀ ਫੇਸ ਟੂ ਫੇਸ ਆਪਣੀ ਪ੍ਰੋਬਲਮ ਨਹੀਂ ਦੱਸ ਸਕਦੀ, ਤਾਂ ਤੁਸੀਂ ਜੋ ਹੈ ਫੋਨ ਤੇ ਇਹਨਾਂ ਨਾਲ ਗੱਲਬਾਤ ਕਰ ਸਕਦੇ ਹੋ, ਇਹਨਾਂ ਦੀ ਟੀਮ ਨਾਲ ਗੱਲ ਕਰ ਸਕਦੇ ਹੋ। ਇਸ ਤੋਂ ਇਲਾਵਾ ਜੋ ਹੈ ਔਰਤ ਦੀ ਪ੍ਰੋਬਲਮਸ ਤੋਂ ਇਲਾਵਾ ਇਹਨਾਂ ਕੋਲ ਹੋਰ ਵੀ ਬਹੁਤ ਸਾਰੀਆਂ ਦਵਾਈਆਂ ਨੇ, ਚਾਹੇ ਉਹ ਤੁਹਾਨੂੰ ਫੈਟੀ ਲੀਵਰ ਹੈ, ਤੁਹਾਨੂੰ ਸ਼ੂਗਰ ਹੈ, ਤੁਹਾਡੇ ਗੋਡੇ ਮੋਢਿਆਂ ਤੇ ਦਰਦ ਹੈ, ਤੁਹਾਡੇ ਅ, ਕੋਈ ਵੀ ਸਰੀਰ ਦੇ ਵਿੱਚ ਰੋਗ ਹੈ, ਤਾਂ ਤੁਸੀਂ ਇਹਨਾਂ ਦੇ ਨਾਲ ਜੋ ਹੈ ਉਹ ਕਾਲ ਤੇ ਗੱਲ ਕਰ ਸਕਦੇ ਹੋ। ਆਯੁਰਵੈਦਿਕ ਪੱਕਾ ਇਲਾਜ ਜਿਹੜੇ ਨੇ ਲਈ ਬੈਠੇ ਨੇ। ਬਾਕੀ ਜੁੜੇ ਰਹੋ NATION POST ਦੇ ਨਾਲ। ਬਹੁਤ ਬਹੁਤ ਸ਼ੁਕਰੀਆ।